ਠੀਕ ਹੈ ਜੀ, ਫੁੱਲ ਬਾਡੀ weight, ਚੌੜਾ ਪਿੱਠ ਪੁੱਠਾ, ਸਿੰਗਲ ਹੱਡੀ ਦੇ ਵਿੱਚ। ਫਰਕ ਕਰਦਾ ਤੇ ਕੱਦ ਬੁੱਤ ਪੂਰਾ ਵੱਡਾ, ਪੂਰੀ ਜੰਮੀ ਪਲੀ ਆ, ਉੱਪਰੋਂ ਬਿਲਕੁਲ ਫਲੈਟ, ਚੌੜਾ ਪਿੱਠ ਪੁੱਠਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾਨ ਪਹੁੰਚੇ ਆ, ਬਿਲਕੁਲ ਨਜ਼ਦੀਕ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਨਰਿੰਦਰ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਨਗ ਜਿਹੜੇ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ, ਤਿੰਨ ਮੱਝਾਂ, ਪਸ਼ੂ ਸਾਰੇ ਸੂਏ ਸੁਭਾਅ ਆ, ਇੱਕ ਤੋਕੜ ਗੱਭਣ ਵਹਿੜ ਹੋਊਗੀ। ਤਕਰੀਬਨ ਰੇਟ ਹਰੇਕ ਤਰ੍ਹਾਂ ਦਾ, ਠੀਕ ਆ ਜੀ। ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਬਿਲਕੁਲ ਤੁਹਾਡੇ ਉਸ ਮਤਲਬ ਦੀ ਇੱਕ ਵਹਿੜ ਵੀ ਤੁਹਾਨੂੰ ਦਿਖਾ ਦਿਆਂਗੇ ਆਪਾਂ ਬਿਲਕੁਲ ਹੌਲੇ ਭਾਅ ਦੀ। ਤੇ ਬਾਕੀ ਮੱਝਾਂ ਜਿਹੜੀਆਂ ਤਕਰੀਬਨ ਇੱਕ ਦੋ ਮੱਝਾਂ ਜਿਹੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਕੋਈ ਅਠਾਈਆਂ ਦਿਨਾਂ ਦੀਆਂ, ਪੱਚੀਆਂ, ਸਤਾਈਆਂ, ਅਠਾਈਆਂ ਦਿਨਾਂ ਦੀਆਂ ਸੂਈਆਂ ਨੇ। ਇੱਕ ਬਿਲਕੁਲ ਸੱਜਰ ਤਾਜੀ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਇੱਕ ਰੰਗ ਇਹ ਸੂਈ ਆ। ਤੇ ਤਿੰਨ ਵਹਿੜਾਂ ਇਧਰ ਤੁਸੀਂ ਦੇਖ ਰਹੇ ਜੀ, ਇੱਕ ਜਰਸੀ ਬਰੀਡ ਦੇ ਵਿੱਚ ਆ ਤੋਕੜ ਗੱਬਣ, ਤੇ ਦੋ ਜਿਹੜੀਆਂ ਵਹਿੜਾਂ ਹੋਣਗੀਆਂ, ਠੀਕ ਆ ਜੀ, ਇਹ ਵੀ ਤਕਰੀਬਨ ਸੱਜਰਾਂ ਦੇ ਵਿੱਚ ਹੀ ਆ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਅੱਜ ਅਠਾਰਾਂ ਮਾਰਚ, ਸਮਾਂ ਕੋਈ ਦੁਪਹਿਰ ਦੇ ਦੋ ਵਜੇ ਦਾ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਨਰਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਵੀਰ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ?
ਵਧੀਆ, ਹਾਂਜੀ ਹਾਂਜੀ, ਸਭ ਠੀਕ ਠਾਕ, ਤੁਸੀਂ ਆਪਣੇ ਸੁਣਾਓ? ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਹਾਂਜੀ ਹਾਂਜੀ
ਅੱਛਾ ਭਾਜੀ ਨਰਿੰਦਰ ਸਿੰਘ ਜੀ, ਅੱਜ ਮਾਲ ਆਪਣੇ ਕੋਲ ਸੱਤ ਕੁ ਨਗ ਨੇ ਟੋਟਲ, ਤੋਕੜ ਗੱਬਣ ਨਗ ਵਿੱਚ ਇੱਕ ਜਰਸੀ ਬਰੀਡ ਦੇ ਵਿੱਚ ਆ ਵੱਛੀ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ ਜਿਹੜੀਆਂ ਦੋ ਵਹਿੜਾਂ ਆਪਣੇ ਕੋਲ ਇੱਧਰ ਖੜੀਆਂ, ਇਹ ਵੀ ਤਾਜ਼ੀਆਂ ਹੀ ਨੇ?
ਇਹ ਤਾਜ਼ੀਆਂ ਜੀ, ਬਿਲਕੁਲ ਤਾਜ਼ੀਆਂ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਇੱਧਰ ਮੱਝਾਂ ਆਪਣੇ ਕੋਲ ਤਿੰਨ ਆ ਗਈਆਂ ਹਨਾ?
ਹਾਂਜੀ, ਤਿੰਨ ਮੱਝਾਂ ਆਈਆਂ ਜੀ।
ਠੀਕ ਹੈ ਜੀ। ਲਓ ਵੀ ਇਹ ਨਗ ਨੇ ਟੋਟਲ ਸੱਤ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਨਗ ਨੇ ਟੋਟਲ ਸੱਤ। ਤੇ ਸ਼ੁਰੂਆਤ ਆਪਾਂ ਕਰਾਂਗੇ, ਠੀਕ ਹੈ ਜੀ। ਪਹਿਲਾਂ ਤੁਹਾਨੂੰ ਜਿਹੜੀਆਂ ਆਪਾਂ ਵਹਿੜਾਂ ਦਿਖਾਵਾਂਗੇ ਜਾਂ ਮੱਝਾਂ ਦਿਖਾ ਦਿਆਂਗੇ। ਭਾਜੀ ਨਰਿੰਦਰ, ਕਿਹੜੇ ਪਾਸਿਓਂ ਕਰਦੇ ਜੀ ਸ਼ੁਰੂ?
ਅਗਲੇ ਪਾਸੇ ਆ ਜੀ।
ਆ ਜਾਓ ਜੀ। ਇਧਰੋਂ ਇੱਕ ਸ਼ੁਰੂਆਤ ਆਪਾਂ ਕਰਦੇ ਹਾਂ, ਠੀਕ ਹੈ ਜੀ। ਵੱਡੀ ਹਾਈਟ ਕੱਦ ਦੇ ਵਿੱਚ ਇੱਕ ਵਹਿੜ ਤੁਸੀਂ ਦੇਖੋ, ਬਾਕੀ ਡਿਟੇਲ ਦੇ ਵਿੱਚ ਚੱਲਦੇ ਆ। ਕਿੰਨਵਾਂ ਸੂਆ ਸੂਈ ਹੈ ਜੀ?
ਇਹ ਜੀ ਦੂਜਾ ਸੂਆ ਏ।
ਦੂਸਰਾ ਸੂਆ।
ਹਾਂਜੀ।
ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਭਾਜੀ?
ਇਹ ਜੀ ਕੱਲ੍ਹ ਹੀ ਅਜੇ ਸੂਈ ਰਾਤ।
ਕੱਲ ਰਾਤੀ ਸੂਈ ਹੈ।
ਹਾਂਜੀ।
ਮਗਰ ਬੱਚਾ ਕੀ ਇਹਦੇ?
ਮਗਰ ਵੱਛੀ ਆ ਜੀ ਇਹਦੇ।
ਇਹੋ ਹੀ ਆ।
ਹਾਂਜੀ
ਠੀਕ ਹੈ ਜੀ। ਲਓ ਵੀ ਆਹ ਮਗਰ ਬੱਚੀ ਇਹਦੇ, ਫੀਮੇਲ ਬੱਚਾ ਆ ਗਿਆ ਮਗਰ, ਠੀਕ ਹੈ, ਨਾੜੂਆ ਨਾਲ ਆ ਬੱਚੇ ਦੇ। ਠੀਕ ਹੈ ਜੀ। ਕਰ ਲਈਏ ਦੋ ਕੁ ਡੰਗ ਚਵਾਈ ਫਿਰ ਜੀ।
ਹਾਂਜੀ, ਦੋ ਡੰਗ ਦੀ ਚਵਾਈ ਕਰ ਕੀਤੀ ਆ ਜੀ, ਅਗਲੇ ਘਰੇ ਜਾ ਕੇ ਚੋ ਕੇ ਲਿਆਏ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬੋਲਾ ਭਾਜੀ ਕਿੰਨਾ ਇਸ ਵਕਤ ਇਹਦੇ ਥੱਲੇ?
ਬੌਲਾ ਥੱਲੇ ਜੀ ਵੀਹ ਅਠਾਰਾਂ ਵੀਹ ਲੀਟਰ ਕੱਢਿਆ।
ਅਠਾਰਾਂ ਵੀਹ ਲੀਟਰ ਹੈਗਾ।
ਹਾਂਜੀ
ਬਾਕੀ ਕੱਦ ਕੁੱਦ ਢਾਂਚਾ ਢੂੰਚਾ ਬੜਾ ਵੱਡਾ ਵੈੜ ਦਾ ਹਨਾ।
ਹਾਂਜੀ, ਬਹੁਤ ਤਗੜਾ ਜੀ, ਬਾਕੀ ਸਾਰੀ ਸਾਫ਼ ਨਹੀਂ ਕੀਤੀ ਤੇ ਬੌਲਾ ਬਹੁਤ ਜ਼ਿਆਦਾ ਸੀ।
ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਸੂਬਿਆਂ ਦੇ ਵਿੱਚ ਕਿੰਨਵਾਂ, ਦੂਜਾ ਕਿ ਤੀਜਾ?
ਦੂਜਾ ਕਿਲੋ, ਤੀਜਾ ਕਿਲੋ ਜੀ।
ਆ ਵੱਡੀ ਵੈੜ ਆ, ਜੋ ਦੂਜਾ ਤੀਜਾ ਕੋਈ ਮੰਨ ਲਏ ਹਨਾ, ਆਪਦੀ ਸਮਝ ਵੇਖ ਲੈ।
ਹਾਂਜੀ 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 ਹਾਂਜੀ
ਬਾਕੀ ਚੱਡੇ ਲੇਵੇ ਦੀ ਬੜੀ ਸਾਫ ਆ, ਹਜੇ ਦੋ ਕੁ ਡੰਗ ਦੀਆਂ ਚਵਾਈਆਂ ਹੋਈਆਂ ਨੇ, ਠੀਕ ਆ ਜੀ। ਸੋ ਵੀਹ ਕਿਲੋ, ਅਠਾਰਾਂ ਵੀਹ ਕਿਲੋ ਬੌਲਾ ਇਹਦੇ ਥੱਲੇ ਕਾਊਂਟ ਕੀਤਾ, ਹਜੇ ਬਿਲਕੁਲ ਜਿਵੇਂ ਆਪਾਂ ਗੱਲ ਕਰੀਏ ਬੌਲੇ ਤੋਂ ਸਾਫ ਨਹੀਂ ਕੀਤੀ। ਸੋ ਇਧਰੋਂ ਇੱਕ ਸਾਈਡ ਤੋਂ ਤੁਸੀਂ ਵੇਖੋਗੇ ਕਿੱਥੋਂ ਕਰਮ ਵਾਲੀ ਸਟਾਰਟ ਅੱਗੋਂ ਹੁੰਦੀ ਹੈ, ਠੀਕ ਆ ਜੀ। ਤੇ ਬੈਕ ਸਾਈਡ ਤੋਂ ਲੇਵਾ ਕਾਫੀ ਜਿਹੜਾ ਦੋਸਤੋ ਸਟਰਕਚਰ ਤੁਹਾਨੂੰ ਸਮਝ ਆ ਜਾਊਗਾ। ਠੰਡੀ ਧੀਰੀ ਸੀਲ ਸਲੱਗ, ਚਵਾਈ ਚ ਵੀ ਚੰਗੀ ਨਿਕਲੀ ਭਾਜੀ।
ਹਾਂਜੀ ਹਾਂਜੀ ਬਿਲਕੁਲ ਓਕੇ ਜੀ।
ਠੀਕ ਆ ਜੀ। ਲਿਆਓ ਵੀਰ, ਕੱਢ ਕੇ ਬਾਹਰ ਤੋੜ ਕੇ ਦਿਖਾ ਦਈਏ। ਦੁੱਧ ਫਿਰ ਭਾਜੀ ਕਿੰਨਾ ਚਵਾ ਜੂਗੀ ਆਰਾਮ ਨਾਲ?
ਇਹ ਜੀ ਪੈਂਤੀ ਚਾਲੀ ਲੀਟਰ ਤਕਰੀਬਨ ਚਵਾ ਹੀ ਜਾਊਗੀ।
ਚੈੱਕ ਕਰੋ। ਤੋ ਬਹੁਤ ਘੱਟ ਆਪਾਂ ਵਹਿੜਾਂ ਵੇਖਦੇ ਆ ਨਾਰਮਲੀ, ਚਲੋ ਫਾਰਮਾਂ ਦੇ ਵਿੱਚ ਵਹਿੜਾਂ ਆਪਾਂ ਦੇਖਦੇ ਆ ਏਡੀ ਲੰਬਾਈ ਲੈਂਥ ਵਾਲੀਆਂ। ਉਚਾਈ ਕੱਦ ਦੀ ਪੂਰੀ ਆ। ਕੋਈ ਵੀ ਆਪਣਾ ਭੈਣ ਭਰਾ ਸੱਜਣ ਦੂਰੋਂ ਨੇੜੋਂ ਸੰਪਰਕ ਕਰਦਾ ਤੇ ਕੱਦ ਬੁੱਤ ਪੂਰਾ ਵੱਡਾ, ਪੂਰੀ ਜੰਮੀ ਪਲੀ ਆ, ਉੱਪਰੋਂ ਬਿਲਕੁਲ ਫਲੈਟ, ਚੌੜਾ ਪਿੱਠ ਪੁੱਠਾ। ਸੋ ਅਠਾਰਾਂ ਵੀਹ ਕਿਲੋ ਅੱਜ ਦੋ ਕੀ ਚਵਾਈਆਂ ਹੋਈਆਂ ਨੇ ਤੇ ਅਠਾਰਾਂ ਵੀਹ ਕਿਲੋ ਕਾਊਂਟ ਬੌਲਾ ਕੀਤਾ ਗਿਆ ਇਸ ਬੈੜ ਦੇ ਥੱਲਿਓ। ਅਜੇ ਬਿਲਕੁਲ ਜਿਹੜੀ ਸਾਫ਼ ਨਹੀਂ ਕੀਤੀ ਗਈ। ਸੋ ਚੱਡੇ ਲੇਵੇ ਦੇ ਉੱਪਰ ਵੇਨ ਕਾਫੀ ਆ। ਆਹ ਦੇਖੋ, ਚਵਾਈ ਚਵਾਈ ਦਾ ਫਿਰ ਇਸੇ ਤਰ੍ਹਾਂ ਭਾਵੇਂ ਦੋ ਪਾਸੇ ਬੈਠ ਕੇ ਕਰ ਲਈਏ ਨਾ।
ਬਿਲਕੁਲ ਜੀ, ਭਾਵੇਂ ਦੋ ਪਾਸੇ ਬੈਠ ਕੇ ਕਰਨ, ਭਾਵੇਂ ਮਸ਼ੀਨ ਨਾਲ ਚਵਾਈ ਕੀਤੀ ਜਾਵੇ, ਕੋਈ ਇਤਰਾਜ਼ ਨਹੀਂ।
ਹਾਂ ਬਿਲਕੁਲ। ਬਾਕੀ ਅੱਗੇ ਜਿਹੜੇ ਭਰਾਵਾਂ ਕੋਲ ਚਲੋ ਮਸ਼ੀਨੀ ਮਸ਼ੀਨ ਅਵੇਲੇਬਲ ਆ, ਮਸ਼ੀਨਾਂ ਨਾਲ ਕਰ ਲੈਣਾ, ਨਹੀਂ ਤੇ ਦੋ ਪਾਸੇ ਬੈਠ ਕੇ ਚਵਾਈ ਵੀ ਹੋ ਜਾਂਦੀ।
ਜਿਸ ਤਰ੍ਹਾਂ ਮਰਜ਼ੀ ਅਗਲੇ ਦੀ ਖੁਸ਼ੀ ਹੈ ਜੀ।
ਹਾਂ ਤੇ ਭਾਜੀ ਨਰਿੰਦਰ ਜੀ ਕੀ ਡਿਮਾਂਡ ਕਰਦੇ ਜੀ?
ਹਾਂਜੀ ਹਾਂਜੀ। ਇਹਦਾ ਜੀ ਇੱਕ ਤੀਹ ਕਰਦੇ ਆ।
ਇੱਕ ਤੀਹ ਵੀ ਲੈ ਦੇ ਕਿੱਥੇ ਕੁ ਤੱਕ ਹੋ ਜਾਊਗਾ?
ਹਾਂਜੀ ਹਾਂਜੀ। ਮੰਨ ਲਓ ਕੋਈ ਦੋ ਹਜ਼ਾਰ ਕੋ ਘੱਟ ਦੇ ਅਠਾਈ ਚ ਕਰ ਲੈਣਾ।
ਅਠਾਈ ਅਠੂਈ ਤੱਕ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਇੱਕ ਲੱਖ ਤੀਹ ਹਜ਼ਾਰ, ਠੀਕ ਆ।
ਬਾਕੀ ਵੈੜ ਬਹੁਤ ਸਾਫ਼ ਵੈੜ ਏ, ਇਹਦੀ ਗਾਰੰਟੀ ਹੈ ਜੀ ਪੈਂਤੀ ਚਾਲੀ ਲੀਟਰ ਦੀ ਗਾਰੰਟੀ, ਵੈੜ ਦੁੱਧ ਕੱਢੂਗੀ ਇਹ।
ਹਾਂ ਠੀਕ ਆ ਜੀ। ਸੋ ਬਾਕੀ ਦੋਸਤੋ ਥਣ ਭਾਂਡੇ ਦੀ ਵੀ ਬੜੀ ਸਾਫ ਆ ਤੇ ਹਾਈਟ ਕੱਦ ਦੀ ਵੀ ਪੂਰੀ ਵੱਡੀ ਆ, ਠੀਕ ਆ ਜੀ।
ਹਾਂਜੀ
ਜੰਮੀ ਵਾਲੀ ਪੜੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਉੱਤੋਂ ਤੁਸੀਂ ਵੇਖੋ ਬਿਲਕੁਲ ਚੌੜਾ ਪਿੱਠ ਪੁੱਠਾ। ਸੋ ਲੰਬਾਈ ਬਹੁਤ ਜ਼ਿਆਦੀ ਐਕਸਟਰਾ ਆਰਡੀਨਰੀ ਲੰਬਾਈ ਆ। ਤੇ ਜਿੰਨੇ ਵੀ ਇਹ ਸਾਫ ਸੁਥਰੀ ਵੈੜ ਆ, ਅੱਗੇ ਮੇਰੇ ਭਰਾ ਕਿਸੇ ਨੇ ਡੇਅਰੀ ਪਰਪਸ ਵਾਸਤੇ ਪਾਉਣੀ ਹੈ ਕੋਈ ਤੀਹ ਪੈਂਤੀ ਪੈਂਤੀ ਲੀਟਰ ਤੋਂ ਪਲੱਸ ਵੈੜ, ਤੇ ਤੁਸੀਂ ਸੌਦਾ ਕਰ ਲਿਓ।
ਵੀਰ ਜੀ ਲਈ ਸ਼ੈੱਡ ਦੇ ਵਿੱਚੋਂ ਆ।
ਅੱਛਾ ਜੀ,
ਹਾਂਜੀ ਹਾਂਜੀ, ਸ਼ੈੱਡ ਦੇ ਵਿੱਚੋਂ ਵੈੜ ਲਈ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂਜੀ
ਲਓ ਵੀ ਇੱਕ ਲੱਖ ਅਠਾਈ ਹਜ਼ਾਰ ਦੀ ਇਹ ਐਂਡ ਤੋਂ ਐਂਡ ਮਿਲ ਜੂਗੀ, ਠੀਕ ਆ ਜੀ। ਵੱਡੀ ਵੈੜ ਆ, ਕੋਈ ਵੀ ਸੱਜਣ ਆਪਣੇ ਇੱਥੇ ਆਉਂਦਾ ਦੋ ਟਾਈਮ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਜੇ। ਚਵਾਈ ਚਬੂਈ ਇੱਕ ਨੰਬਰ ਆ, ਠੀਕ ਆ। ਇੱਧਰ ਭਾਜੀ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਆ ਜਾਂਦੀ ਆ, ਤੇ ਇਹਦਾ ਕੀ ਵੇਰਵਾ ਜੀ?
ਹਾਂਜੀ ਹਾਂਜੀ। ਇਹਦਾ ਜੀ ਦੂਜਾ ਸੂਆ ਵਾ।
ਠੀਕ ਹੈ,
ਅਠਾਰਾਂ ਅਠਾਰਾਂ ਤੋਂ ਲੈ ਕੇ ਵੀਹ ਤੱਕ ਤਕਰੀਬਨ ਦੁੱਧ ਕੱਢਣ ਡਈ ਏ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਮੰਨ ਲਓ ਕਿਲੋ ਦੋ ਕਿਲੋ ਘੱਟ ਸਕਦਾ ਜਾਂ ਵੱਧ ਵੀ ਸਕਦਾ, ਸਮੁੰਦਰ ਆਈ। ਮੰਨ ਲਈ ਅਠਾਰਾਂ ਲੀਟਰ ਪਲੱਸ, ਇਹ ਪਲੱਸ ਚੱਲਣ ਡਈ ਆ।
ਠੀਕ ਹੈ, ਠੀਕ ਹੈ, ਠੀਕ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਤਕਰੀਬਨ ਪੰਦਰਾਂ ਕੁ ਦਿਨਾਂ 'ਚ ਹੋ ਗਿਆ ਜੀ।
ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ ਜੀ।
ਬੱਚਾ ਇਹਦੇ ਮਗਰ ਕੀ ਹੈ ਜੀ? ਬੱਚੀ ਆ ਮਗਰ।
ਹਾਂਜੀ ਹਾਂਜੀ
ਲਓ ਵੀ ਪੰਦਰਾਂ ਪੰਦਰਾਂ ਕੁ ਦਿਨਾਂ ਦੀ ਸੂਈ ਹੈ ਨਾ।
ਹਾਂਜੀ, ਪੰਦਰਾਂ ਕੁ ਦਿਨਾਂ ਦੀ ਸੂਈ ਹੈ।
ਆਹ ਬੱਚਾ ਇਹਦਾ ਹੀ ਆ।
ਹਾਂਜੀ, ਆ ਡੱਬੀ ਵੱਛੀ।
ਲਓ ਵੀ ਆਹ ਡੱਬੀ ਬੱਚੀ ਇਸੇ ਦੀ ਆ, ਠੀਕ ਆ। ਆਹ ਕਰੋ ਚੈੱਕ। ਠੀਕ ਆ। ਦੁੱਧ ਇਹਦੇ ਥੱਲੇ ਦਸ ਆ ਅਠਾਰਾਂ ਲੀਟਰ ਹੈ।
ਹਾਂਜੀ, ਅਠਾਰਾਂ ਚੱਲਣ ਡਈ ਆ, ਮੰਨ ਲਾ ਵੀਹ ਵੀ ਹੋ ਸਕਦਾ, ਅਠਾਰਾਂ ਵੀ ਹੋ ਸਕਦਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਚਵਾਈ ਜੀ, ਭਾਵੇਂ ਦੋ ਪਾਸੇ ਬਹਿ ਕੇ ਚੋਣ ਵੀ ਰਹੇ ਜੀ।
ਤੇ ਇਹ ਚਵਾਈ ਚੂਈ ਦੀ ਇੱਕ ਨੰਬਰ ਵੀ।
ਇਹ ਵੀ ਮਸ਼ੀਨ।
ਠੀਕ ਹੈ ਜੀ। ਕ੍ਰੋਸ ਆਏਗੀ ਨਾ ਜਰਸੀ ਦੇ ਵਿੱਚ ਕੋਈ ਐਚਐਫ ਦਾ ਕ੍ਰੋਸ।
ਹਾਂਜੀ ਹਾਂਜੀ, ਕ੍ਰਾਸ ਹੈ ਜੀ, ਕ੍ਰਾਸ।
ਠੀਕ ਆ,
ਬਾਕੀ ਮਸ਼ੀਨ ਦੀ ਚਵਾਈ ਵੀ ਇਹਦੀ ਹੈਗੀ ਆ ਜੀ।
ਠੀਕ ਆ,
ਹਾਂਜੀ ਹਾਂਜੀ, ਅਸੀਂ ਤਾਂ ਬਹੁਤ ਹੀ ਮਸ਼ੀਨ ਨਾਲ ਚੋ ਲਈਦੀ ਆ, ਬਾਕੀ ਭਾਵੇਂ ਕੋਈ ਵੀਰ ਥੱਲੇ ਬਹਿ ਕੇ ਵੀ ਚੋ ਸਕਦਾ।
ਠੀਕ ਆ, ਠੀਕ ਹੈ, ਬਿਲਕੁਲ ਬਿਲਕੁਲ। ਲਓ ਵੀ ਇਧਰੋਂ ਇੱਕ ਵਾਰੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਈਏ, ਹੱਥੀ ਚਵਾਈ ਦੇ ਵਿੱਚ ਵੀ ਥਣ ਆਉਂਦਾ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਜਿਹੜੇ ਭਰਾਵਾਂ ਕੋਲ ਮਸ਼ੀਨਾਂ ਨੇ ਕੋਈ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ। ਅਠਾਰਾਂ ਕਿਲੋ ਦੁੱਧ, ਅੱਜ ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ,
ਬਾਕੀ ਵੰਗਾ ਬੁੰਗਾ ਪਾਉਣ ਦੀ ਲੋੜ ਪੈ ਜਾਂਦੀ ਆ।
ਵੰਗਾ ਪਾ ਹੀ ਲਈਦਾ ਤਕਰੀਬਨ, ਗੋਕੇ ਨੂੰ ਸਿਆਣਿਆਂ ਦੇ ਪਾਉਣਾ ਹੀ ਚਾਹੀਦਾ ਵਾ।
ਹਾਂ, ਬਾਕੀ ਉਤਰਾ ਕੋਈ ਨਹੀਂ, ਚਵਾਈ ਟਾਈਮ ਹਿੱਲ ਜੁਲ ਜੀ ਨਹੀਂ ਕਰਦੇ।
ਹਾਂਜੀ, ਨਾ ਜੀ ਨਾ, ਉਦੋਂ ਨੀ ਕੋਈ ਨੀ ਚਵਾਈ ਦੇ ਟਾਈਮ ਤੇ।
ਠੀਕ ਹੈ। ਲਿਆਓ ਭਾਜੀ ਨਰਿੰਦਰ ਜੀ, ਕੱਢ ਕੇ ਦਿਖਾ ਦਈਏ। ਸੋ ਦੂਜਾ ਸੂਆ ਦੋਸਤੋ ਬਲੈਕ ਰੰਗ ਦੇ ਵਿੱਚ ਆ ਤੇ ਕੁਝ ਕੁ ਜਿਹੜਾ ਵਾਈਟ ਦਾ ਕੰਬੀਨੇਸ਼ਨ ਤੇ ਹੈਗਾ ਵੈੜ ਦੇ ਵਿੱਚ। ਸੋ ਅਠਾਰਾਂ ਕਿਲੋ ਦੁੱਧ, ਮਗਰ ਬੱਛੀ ਆ ਗਈ ਆ, ਠੀਕ ਆ ਜੀ। ਆਹ ਦੇਖੋ ਕ੍ਰੋਸ ਅੰਗ, ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਗਰਮੀ ਦੀ ਜਿੰਦ ਜਾਨ। ਆਹ ਵੇਖੋ। ਸੋ ਕੱਦ ਇਸ ਵਾਰ ਦਾ ਵੀ ਜੇਕਰ ਕਿਸਾਨ ਵੀਰੋ ਆਪਾਂ ਗੱਲ ਕਰੀਏ ਤੇ ਮੀਡੀਅਮ ਹਾਈਟ ਦੀ ਮੰਨ ਸਕਦੇ ਹੋ ਤੁਸੀਂ ਵੀ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤੇ ਮੀਡੀਅਮ ਤੋਂ ਇੱਕ ਪਲੱਸ ਹਾਈਟ ਆਉਂਦੀ ਵੀ ਇਹ ਤੋਂ ਉੱਚੀਆਂ ਵਹਿੜਾਂ ਆਉਂਦੀਆਂ ਨੇ ਜਾਂ ਦਰਮਿਆਨੀਆਂ ਆਉਂਦੀਆਂ ਨੇ, ਛੋਟੀਆਂ। ਇਹ ਪਿਛਲਾ ਮੇਲ ਆ, ਠੀਕ ਆ ਜੀ। ਤੇ ਬਾਕੀ ਫੱਬਦੀ ਆ ਵਹਿੜ ਜਿੰਨੇ ਵੀ ਆ, ਨਿੱਗਰ ਪਲੀ ਪਲੀਤੀ ਆ ਕਰਮਾਂ ਵਾਲੀ। ਸੋ ਅਠਾਰਾਂ ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਹੈ।
ਹਾਂਜੀ ਹਾਂਜੀ,
ਇਧਰੋਂ ਭਾਜੀ ਨਰਿੰਦਰ ਸਿੰਘ ਜੀ ਐਨ ਕਰਕੇ ਦਿਖਾ ਦਈਏ।
ਉਹ ਦਿਖਾਓ ਫੜ।
ਠੀਕ ਹੈ ਜੀ। ਅੱਛਾ ਵੀਰ, ਇਹਦਾ ਮੁੱਲ ਕੀ ਰਹੂਗਾ ਅੱਜ?
ਇਹਦਾ ਵੀਰ ਜੀ ਮੁੱਲ ਅਠਾਹਠ ਹਜ਼ਾਰ ਰੁਪਇਆ ਕਰਦੇ ਆ।
ਅਠਾਹਠ ਹਜ਼ਾਰ ਦੇ ਦਈਏ ਕਿੰਨੇ ਦੀ?
ਹਾਂਜੀ ਹਾਂਜੀ, ਛਿਆਹਠ ਦੀ ਦੇ ਦਿਆਂਗੇ।
ਹਾਂ ਨਾ ਛਿਆਹਠ ਦੀ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਵੀ ਅਠਾਹਠ ਹਜ਼ਾਰ ਡਿਮਾਂਡ ਤੇ ਛਿਆਹਠ ਹਜ਼ਾਰ ਦੀ ਲੈ ਦੇ ਆ, ਠੀਕ ਆ। ਸੋ ਵੈੜ ਤੁਸੀਂ ਦੇਖ ਲਈ ਆ। ਤਕਰੀਬਨ ਦਿਨਾਂ ਦੀ ਇੱਕ ਵਾਰੀ ਫੇਰ ਆਪਾਂ ਗੱਲ ਕਰਦੇ, ਪੰਦਰਾਂ ਸਤਾਰਾਂ ਕੁ ਦਿਨ ਦਾ ਸਮਾਂ ਹੋਇਆ ਸਾਰਾ ਤੇ ਵੱਛੀ ਦੁੱਧ ਹਜੇ ਤਕਰੀਬਨ ਵੀਹ ਲੀਟਰ ਵੀ ਤੋਂ ਪਲੱਸ ਵੀ ਚਵਾ ਸਕਦੀ ਆ।
ਹਾਂਜੀ ਹਾਂਜੀ, ਸੇਵਾ ਕੇ ਵੀਰ ਦੀ ਗਾਂ ਮੰਨ ਲਾ ਅਸੀਂ ਇੱਧਰ ਵੀਹ ਲੀਟਰ ਵੀ ਥੱਲੇ ਚੋਇਆ ਵਾ।
ਹਾਂ, ਬਾਕੀ ਸੇਵਾ ਕਿਸੇ ਭਰਾ ਦੀ ਚੰਗੀ ਹੋਵੇ।
ਬਿਲਕੁਲ ਜੀ,
ਹਾਂਜੀ, ਗਾਂ ਦੀ ਗਾਂ ਤੇ ਆਪੋ ਆਪਣੀ ਸੇਵਾ ਜੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਕਿਸੇ ਭਰਾ ਦੀ ਪੋਜਾ ਚੰਗੀ ਸੇਵਾ ਕਰ ਲਓਗੇ, ਠੀਕ ਹੈ ਜੀ, ਵੀਹ ਲੀਟਰ ਤੋਂ ਪਲੱਸ ਵੀ ਦੁੱਧ ਚੋ ਸਕਦੇ ਜੇ।
ਹਾਂਜੀ ਹਾਂਜੀ।
ਅੱਜ ਜਿਹੜਾ ਅਠਾਰਾਂ ਲੀਟਰ ਮੇਰਾ ਭਰਾ ਕੋਈ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ, ਛਿਆਹਠ ਹਜ਼ਾਰ। ਇੱਕ ਵੀਰ ਇੱਧਰ ਆਪਣੇ ਕੋਲ ਆ ਗਈ ਹੈ ਜਰਸੀ ਦੇ ਵਿੱਚ, ਇਹ ਤੋਕੜ ਗੱਭਣ ਨਾਗਾ,
ਜਰਸੀ। ਹਾਂਜੀ ਹਾਂਜੀ, ਇਹ ਤੋਕੜ ਗੱਭਣ ਜੀ।
ਤੋਕੜ ਗੱਭਣ। ਗੱਭਣ ਕਿੰਨੇ ਟਾਈਮ ਦੀ ਹੈ ਵੀਰ?
ਇਹ ਸੱਤਾਂ ਮਹੀਨਿਆਂ ਦੀ ਜੀ।
ਸੱਤ ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ।
ਤੇ ਦੁੱਧ ਇਸ ਵਕਤ ਕਿੰਨੇ ਦੇ ਥੱਲੇ?
ਇਹ ਥੱਲੇ ਛੇ ਲੀਟਰ ਦੁੱਧ ਹੈਗਾ।
ਛੇ ਲੀਟਰ ਦੁੱਧ ਆ ਜੀ।
ਹਾਂਜੀ।
ਲਓ ਵੀ ਸੱਤਾਂ ਮਹੀਨਿਆਂ ਦੀ ਗੱਭਣ ਤੇ ਛੇ ਲੀਟਰ ਦੁੱਧ ਜਰਸੀ ਬਰੀਡ ਦੇ ਵਿੱਚ ਵੈੜ ਆ। ਬਾਕੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਇੱਕ ਹਾਂ ਛੋਟਾ ਕੰਨ, ਬੂਥੀ ਪਾਥੀ ਵੇਖੋ, ਆਹ ਵੇਖੋ ਜੀ, ਕਰੀਮ ਜਿਹਾ ਰੰਗ ਆ, ਕਰੀਮ ਤੇ ਬਿਲਕੁਲ ਬਰਾਊਨ ਦਾ ਕੰਬੀਨੇਸ਼ਨ ਜਿਹਾ।
ਇਹ ਛੋਟਾ ਕੰਨ ਆ, ਕੰਨ ਵੇਖੋ। ਹਾਂਜੀ ਹਾਂਜੀ। ਜਿਹੜਾ
ਵੈੜ ਬਹੁਤ ਜ਼ਿਆਦਾ ਸਭੀ ਆ, ਠੀਕ ਆ ਜੀ, ਪਲੀ ਪਲੀਤੀ ਆ, ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਕੋਈ ਗੱਲ ਨੀ ਵੀਰ, ਖੋਲ ਕੇ ਤੋੜ ਕੇ ਦਿਖਾ ਦਾਂਗੇ, ਉਦੋਂ ਵਿੱਚ ਚੰਗੀ ਤਸੱਲੀ ਨਾਲ ਮੂੰਹ ਵਿਖਾ ਦਿਆਂਗੇ, ਠੀਕ ਆ।
ਚਲੋ
ਆਹ ਦੇਖੋ ਜੀ, ਦੁੱਧ ਜਿਹੜਾ ਬਿਲਕੁਲ ਕਰੈਕਟ ਜਿਹੜਾ ਸੱਤ ਕਿਲੋ ਹੀ ਹੈ ਨਾ ਇਹਦੇ ਥੱਲੇ, ਛੇ ਕਿਲੋ।
ਨਾ ਛੇ ਕਿਲੋ ਛੇ। ਹਾਂਜੀ ਹਾਂਜੀ, ਕਿਉਂ ਚਵਾ ਕੇ ਦੇਣਾ, ਝੂਠ ਨਹੀਂ ਮਾਰਨਾ।
ਚਾਰੇ ਥਣਾਂ ਪਾਸ ਆ ਬਿਲਕੁਲ ਭਰਾ ਭਰੂ ਤੇ।
ਪਾਸ ਬਿਲਕੁਲ ਪਾਸ ਜੀ, ਬਿਲਕੁਲ ਪਾਸ।
ਠੀਕ ਹੈ ਜੀ। ਇਹ ਸੱਤਾਂ ਦੀ ਗੱਭਣ ਆ, ਇਹ ਸੱਤ ਕੰਪਲੀਟ ਹੋ ਗਏ ਕਿ ਸੱਤਵਾਂ?
ਹਾਂਜੀ ਹਾਂਜੀ। ਸੱਤਾਂ ਜੀ। ਤਕਰੀਬਨ ਸਤਰਾਂ ਚੱਲਣ ਡਿਆ ਵੀ, ਮੰਨ ਲਓ ਕੋਈ ਦੋ ਚਾਰ ਦਿਨ ਕੋਈ ਰਹਿੰਦੀ ਹੋਣਾ ਵੀ ਸੱਤਵਾਂ ਮਹੀਨਾ ਪੂਰਾ ਚੱਲਣ ਡਿਆ ਇਹਨੂੰ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਸੱਤਵੇਂ ਮਹੀਨੇ ਦੇ ਵਿੱਚ ਟਾਈਮ ਪੀਰੀਅਡ ਚੱਲਣ ਡਿਆ।
ਕੋਈ ਦਸ ਦਿਨ ਉਧਰ ਗਿਣ ਲੈਣ ਜਾਂ ਕੋਈ ਦਸ ਦਿਨ ਉਧਰ ਗਿਣ ਲੈਣਾ।
ਠੀਕ ਆ, ਠੀਕ ਆ, ਠੀਕ ਠੀਕ ਆ।
ਹਾਂਜੀ, ਮਹੀਨਾ ਸੱਤਵਾਂ ਹੀ ਆ।
ਲਿਆਓ ਵੀਰ ਖੋਲ ਕੇ ਦਿਖਾ ਦਈਏ। ਸੋ ਦੋਸਤੋ ਛੇ ਕਿਲੋ ਦੁੱਧ ਤੇ ਸੱਤਾਂ ਮਹੀਨਿਆਂ ਦੀ ਗੱਭਣ ਆ, ਠੀਕ ਆ ਜੀ। ਕੋਈ ਦਸ ਪੰਜ ਦਿਨ ਰਹਿ ਵੀ ਸਕਦੇ ਆ, ਠੀਕ ਆ ਜੀ, ਜਾਂ ਸੱਤਵਾਂ ਲੱਗਾ ਕੋਈ ਪੰਦਰਾਂ ਦਿਨਾਂ ਦੇ ਵਿੱਚ ਚੱਲਣ ਵੀ ਡਈ ਹੋਊਗੀ। ਉਹ ਤੁਸੀਂ ਮੇਰਾ ਭਰਾ ਕਿਸੇ ਨੇ ਆਪਦੀ ਤਸੱਲੀ ਕਰਾਉਣੀ ਹੈ ਤਾਂ ਤੁਸੀਂ ਆਪਣਾ ਡਾਕਟਰ ਨਾਲ ਲਿਆ ਕੇ ਜਾਂ ਲੋਕਲੋਂ ਕੋਈ ਡਾਕਟਰ ਹਾਇਰ ਕਰਕੇ ਆਪਣੀ ਤਸੱਲੀ ਕਰਵਾ ਸਕਦੇ ਹੋ। ਸੋ ਚਾਰੇ ਥਣ, ਛੇ ਕਿਲੋ ਇਹਦੇ ਥੱਲੇ ਦੁੱਧ।
ਆ ਦੇ ਦੋ।
ਆ ਲਓ ਜੀ, ਬੂਥੀ ਬਾਥੀ ਬਹੁਤ ਸੋਹਣੀ ਹੈ, ਛੋਟੀ ਬੂਥੀ ਆ, ਠੀਕ ਆ ਜੀ। ਸੋ ਗੋਰਾ ਰੰਗ ਆ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਕਰੀਮ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ। ਸੋ ਤੋਕੜ ਗੱਭਣ ਨਾਗਾ ਸਿਰੇ ਲੱਗੀ ਪਈ ਹੈ ਕਰਮਾਂ ਵਾਲੀ, ਠੀਕ ਆ ਜੀ। ਸੱਤ ਮਹੀਨੇ ਤਾਂ ਹੋ ਗਏ ਆ, ਦੋ ਮਹੀਨੇ ਕੋਈ ਸੰਨ ਵਿਚਾਲੇ ਸਮਾਂ ਹਜੇ ਤਾਂ ਬਾਕੀ ਆ। ਤੇ ਆਉਣ ਵਾਲੇ ਸਮੇਂ ਦੀ ਜੇਕਰ ਗੱਲ ਕਰ ਲਈਏ, ਕੋਈ ਸਵਾ ਮਹੀਨੇ ਕੋਈ ਡੇਢ ਮਹੀਨੇ ਵਿੱਚ ਵਿੱਚ ਕਰਮਾਂ ਵਾਲੀ ਵਿਕਰੀ ਦੇ ਵਿੱਚ ਆ ਜਾਣੀ ਆ, ਠੀਕ ਆ ਜੀ। ਤੇ ਬਾਕੀ ਗਰਮੀ ਭਰ ਕਰਮਾਂ ਵਾਲੀ ਨੇ ਮੌਜ ਬਣਾ ਛੱਡਣੀ ਆ। ਇਸ ਵਕਤ ਦੁੱਧ ਮੈਨੂੰ ਲੱਗਦਾ ਵੀ ਵੀਰ ਨਰਿੰਦਰ ਸਿੰਘ ਜੀ ਵੈਸੇ ਛੇ ਕਿਲੋ ਦੁੱਧ ਦਾ ਕੋਈ ਮਹੀਨਾ ਵੀਰ ਸੇਵਾ ਸੁਵਾ ਕਰੀ ਗਿਆ ਤੇ ਭਾਵੇਂ ਪੰਦਰਾਂ ਵੀਹ ਪੱਚੀ ਦਿਨ ਮਹੀਨਾ ਛੱਡ ਹੀ ਦੇਵੇ।
ਹਾਂਜੀ ਹਾਂਜੀ, ਉਹ ਚਲੋ ਜੀ ਆਪੋ ਆਪਣੀ ਨਾਲ ਖੁਸ਼ੀ, ਆਪਾਂ ਕੋਈ ਚੋਈ ਵੀ ਜਾਵੇ, ਮੰਨ ਲਓ ਮਹੀਨਾ ਫੰਡ ਆਈ ਤਾਂ ਵੀ ਕੋਈ ਨਹੀਂ, ਜੇ ਕੋਈ ਗਾਂ ਸਾਹ ਵਾਸਤੇ ਛੱਡ ਜੂਗੇ।
ਹਾਂ ਹਾਂ, ਤੇ ਚਾਹ ਪਾਣੀ ਦਾ ਡੰਗਾ ਡੂੰਗਾ ਸਾਰੀ ਜਾਊਗੀ ਅਜੇ, ਹਨਾ।
ਹਾਂਜੀ ਹਾਂਜੀ।
ਹਾਂ, ਇਹ ਕਿੰਨੇ ਦੀ ਦੇਵਾਂਗੇ ਅੱਜ ਆਪਾਂ ਜੀ?
ਇਹ ਜੀ ਬਤਾਲੀ ਹਜ਼ਾਰ ਰੁਪਏ ਦਾ ਮੁੱਲ ਕਰਦੇ, ਚਾਲੀ ਦੀ ਆਣਾ।
ਵੀ ਹਾਂ ਨਾ ਜਿਹੜੀ ਚਾਲੀ ਦੀ ਆ, ਯੈਸ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਮੌਕੇ ਮੌਕੇ ਤੇ ਵੇਖ ਲਿਆ ਜੇ ਕਿਸੇ ਸੱਜਣ ਦਾ, ਹਾਂ, ਚਲੋ ਜੀ ਉਹਦਾ ਜਿਵੇਂ ਮੌਕੇ ਤੇ ਜਦੋਂ ਗੱਲ ਕੋਈ ਰਲਦੀ ਦੀਂਦੀ ਹੋਈ ਤੁਹਾਨੂੰ ਤੇ ਥੋੜਾ ਬਹੁਤਾ ਵਿੱਚੋਂ ਕੋਈ ਰੱਸਾ ਛੜਾਈ ਕਹ ਲਓ, ਜਿੰਨੀ ਵੀ ਗੁੰਜਾਇਸ਼ ਆ ਮਾਨਤਾਨ ਦੀ ਹੋ ਜਾਊਗੀ।
ਚਲੋ ਕੋਈ ਮਾਨਤਾਨ ਕੀਤਾ ਜਾਊ ਜੀ। ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਉਹ ਜੀ ਮੌਕੇ ਤੇ ਕੀਤਾ ਜਾਊ।
ਬਾਕੀ ਬਹੁਤ ਸੋਹਣੀ ਵੈੜ ਆ, ਨਸਲ ਬਰੀਡ ਦੇ ਵਿੱਚ ਵੀ ਬਹੁਤ ਪਿਆਰੀ ਹੈ, ਠੀਕ ਹੈ ਜੀ। ਜਰਸੀ ਬਰੀਡ ਦੇ ਵਿੱਚ ਆ, ਛੋਟੀ ਬੂਥੀ, ਬੋਦੀ, ਛੋਟਾ ਕੰਨ, ਠੀਕ ਹੈ ਜੀ। ਸੋ ਇਹ ਸਟਰਕਚਰ ਹੈ ਇਸ ਵੈੜ ਦਾ। ਬਾਕੀ ਚਾਹਵਾਨ ਵੀਰ ਆਪਣੇ ਤੁਸੀਂ ਕਰ ਲਿਓ ਸੌਦਾ ਵੀਰ ਨਰਿੰਦਰ ਸਿੰਘ ਉਹਨਾਂ ਦੇ ਨਾਲ, ਜਾਇਜ਼ ਰੇਟ ਆ ਬਿਲਕੁਲ ਚਾਲੀ ਹਜ਼ਾਰ। ਇੱਧਰ ਇੱਕ ਨੀਲੀ ਦੀ ਤੁਹਾਨੂੰ ਆਪਾਂ ਮੈਂ ਦਿਖਾ ਦਿੰਦੇ ਆ, ਬਿਲਕੁਲ ਛੋਟਾ ਸਿੰਗ ਆ, ਕੋਕੇ ਜੜੇ ਪਏ ਆ, ਠੀਕ ਹੈ ਜੀ, ਛੋਟੀ ਸਿੰਗੀ।
ਤੇ ਸੋਹਣਾ ਪਿੱਠ ਪੁੱਠਾ ਤੇ ਵਜਨ ਲੋਡ ਦੇ ਵਿੱਚ ਵੀ ਕਾਫੀ ਵਧੀਆ। ਤੇ ਇਹ ਵੀਰ ਕੀ ਡਿਟੇਲ ਹੈ ਇਸ ਮੈਂਹ ਦੀ ਝੋਟੀ ਦੀ?
ਇਹ ਝੋਟੀ ਬਾਰਾਂ ਲੀਟਰ ਦੁੱਧ ਦੇ ਥੱਲੇ ਪਾਸ ਹੁਣ।
ਬਾਰਾਂ ਲੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ
ਬਾਕੀ ਉਹ ਬਾਕੀ ਵੀਰਾਂ ਸਭ ਕੁਝ ਵੇਖ ਹੀ ਲੈਣਾ ਪਿਓਰ। ਬਾਕੀ ਸਿੰਗ ਵਿਖਾ ਦਿਓ ਗਾਂਹ ਕੇ, ਨਿੱਕਾ ਸਿੰਗ ਆ, ਬੂਥੀ ਬਹੁਤ ਸੋਹਣੀ ਲੱਗੀ, ਸਿੰਗ ਵੇਖੋ ਕਿੱਡਾ ਵਾ।
ਹਾਂ ਹਾਂ, ਆਹ ਦੇਖੋ ਜੀ, ਲਓ ਵੀ, ਠੀਕ ਆ ਜੀ, ਬਿਲਕੁਲ ਆਹ ਕੋਕੇ ਜੜੇ ਪਏ ਆ, ਛੋਟਾ ਸਿੰਘ ਆ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਇਸ ਵਕਤ ਬਾਰਾਂ ਕਿਲੋ ਦੁੱਧ ਆ ਜੀ, ਬਾਰਾਂ ਕਿਲੋ ਆ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਜਿਹੜੇ ਤਕਰੀਬਨ ਇਹਨਾਂ ਨੂੰ ਕੋਈ ਵੀਹ ਪੱਚੀ ਦਿਨ ਹੋ ਹੀ ਚੱਲੇ ਆ ਜੀ।
ਵੀਹ ਪੱਚੀ ਦਿਨ।
ਹਾਂਜੀ ਹਾਂਜੀ, ਪੱਚੀ ਮੰਨ ਲਏ, ਵੀਹ ਮੰਨ ਲਓ।
ਤੇ ਮਗਰ ਕੱਟਾ ਇਹਦੇ, ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ।
ਲਓ ਵੀ ਵੀਹਾਂ ਪੰਜੀਆਂ ਦਿਨਾਂ ਦੀ ਸੂਈ ਆ। ਬਾਕੀ ਅੱਖਾਂ ਵੇਖੋ ਤੁਸੀਂ, ਠੀਕ ਆ ਜੀ, ਅੱਖਾਂ ਬਿੱਲੀਆਂ ਨੇ, ਮੱਥੇ ਬੰਦ, ਅਗਲੇ ਪੈਰ ਬਿਲਕੁਲ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ, ਮਗਰਲੇ ਵੀ ਬਿਲਕੁਲ ਗਿੱਠ, ਡੇਢ ਡੇਢ ਗਿੱਠ ਮਗਰਲੇ ਪੈਰ ਵੀ ਧੋਤੇ ਆ। ਆਹ ਦੇਖੋ, ਠੀਕ ਹੈ ਜੀ। ਲਓ ਭਾਜੀ ਖੁੱਲ ਕੇ ਇਹਨੂੰ ਵੀ ਦਿਖਾ ਦਈਏ। ਸੋ ਬਾਰਾਂ ਕਿਲੋ ਦੁੱਧ ਇਸ ਵਕਤ ਕੋਈ ਬਾਈਆਂ ਪੰਜੀਆਂ ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਆ। ਸੋ ਨੀਲੀ ਦੇ ਵਿੱਚ ਆ ਜਾਂਦੀ ਹੈ। ਸੂਆ ਦੂਜਾ ਦੱਸਿਆ ਜੀ, ਸੂਆ ਦੂਜਾ ਹੀ ਹੈ।
ਦੂਜਾ ਦੂਜਾ ਜੀ।
ਲਓ ਜੀ, ਚੱਡਾ ਵੇਖੋ, ਬਿਲਕੁਲ ਇਕਸਾਰ ਪੱਧਰ ਵਿਖਾਲਾ ਤੇ ਚੱਪੇ ਚੱਪੇ ਤੇ ਦੋਸਤੋ ਗੈਪ ਆਪਸੀ ਜਿਹੜਾ ਤੁਸੀਂ ਵੇਖੋਗੇ ਆਪਸੀ ਥਣਾਂ ਦਾ ਗੈਪ ਚੱਪੇ ਚੱਪੇ ਦੇ ਥਣ ਲੱਗਾ। ਤੇ ਪੂਰੀ ਨਿੱਗਰ ਬਾਡੀ weight ਬਹੁਤ ਵਧੀਆ, ਠੀਕ ਹੈ ਜੀ, ਫੁੱਲ ਬਾਡੀ weight, ਚੌੜਾ ਪਿੱਠ ਪੁੱਠਾ, ਸਿੰਗਲ ਹੱਡੀ ਦੇ ਵਿੱਚ, ਠੀਕ ਹੈ ਜੀ। ਕੀ ਮੁੱਲ ਕਰਦੇ ਆ ਭਾਜੀ ਦਾ?
ਮੁੱਲ ਜੀ ਇੱਕ ਬਾਈ ਕਰਦੇ ਆ ਜੀ।
ਇੱਕ ਬਾਈ, ਠੀਕ ਹੈ, ਇੱਕ ਬਾਈ।
ਹਾਂਜੀ ਹਾਂਜੀ।
ਥੋੜਾ ਬਹੁਤਾ ਮੌਕੇ ਤੇ ਚਲੋ ਗੁੰਜਾਇਸ਼ ਜੋ ਛੋਟ ਚੱਪਾ ਹੁੰਦਾ ਰਹਿੰਦਾ,
ਮੌਕੇ ਹਾਂਜੀ ਹਾਂਜੀ, ਕੋਈ ਨਹੀਂ, ਆਪਾਂ ਬਾਕੀ ਵੀਹ ਦੀ ਚਲੋ ਦੇ ਦਿਆਂਗੇ ਆਣਾ।
ਠੀਕ ਹੈ,
ਹਾਂਜੀ, ਦੋ ਹਜ਼ਾਰ ਆਪਾਂ ਮਾਨਤਾਨ ਇਹਨਾਂ ਦਾ ਕਰ ਲਾਂਗੇ ਵੀਰਾਂ ਦਾ।
ਠੀਕ ਹੈ ਜੀ, ਠੀਕ ਹੈ। ਪਰ ਨੈਟ ਜਿਹੜਾ ਦੁੱਧ ਉਹ ਆਪਾਂ ਬਾਰਾਂ ਕਿਲੋ ਚਵਾ ਦਾਂਗੇ, ਹਨਾ, ਠੀਕ ਆ।
ਹਾਂਜੀ ਹਾਂਜੀ, ਬਾਰਾਂ ਪੂਰਾ ਜੀ। ਹਾਂਜੀ ਹਾਂਜੀ।
ਤੇ ਬਾਕੀ ਚਵਾਈ ਚਵੂਈ ਦੀ ਤੁਸੀਂ ਦੱਸ ਦਿਓ, ਕਿਉਂਕਿ ਆਪਣੇ ਕੋਲ ਆਪਾਂ ਵਿੱਚ ਚਵਾ ਕੇ ਤਾਂ ਨਹੀਂ ਵਿਖਾ ਸਕਦੇ ਕਿ ਕੰਮ।
ਚਵਾਈ ਜੀ ਓਕੇ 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 ਚਵਾਈ। ਨਹੀਂ, ਉਹ ਮੰਨ ਲਓ ਵੀਰ ਕੋਈ ਵੀ ਆਵੇ, ਕੋਈ ਗਰੰਟੀ ਦਿਆਂਗੇ, ਜੋ ਗਰੰਟੀ ਮੰਗੂ ਤੇ ਤੇ ਬਾਕੀ ਜੋ ਕੋਈ ਵੀਰ ਮੌਕੇ ਤੇ ਆਣ ਕੇ ਕੋਈ ਚੋ ਸਕਦਾ, ਭਾਵੇਂ ਦੋਵੇਂ ਟਾਈਮ ਆਪਦੀ ਚੋ ਕੇ ਖੜੇ।
ਹਾਂ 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 ਆ ਬਿਲਕੁਲ ਬਿਲਕੁਲ ਰਕਮ ਲਾਉਣੀ ਹੈ, ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ, ਕਿਉਂ ਰਕਮ ਲਾਉਣੀ ਜਿੰਨੀ ਆਪਦੀ ਤਸੱਲੀ ਕਰੇ। ਹਾਂਜੀ ਹਾਂਜੀ
ਲਓ ਵੀ ਸੂਈ ਸਵਾਈ ਮੈਂ ਆ, ਠੀਕ ਹੈ ਜੀ। ਕੋਈ ਮੇਰਾ ਭਰਾ ਬੇਸ਼ੱਕ ਆਪਾਂ ਵਾਰੀ ਵਾਰੀ ਸਾਰੇ ਵੀਰਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆ ਵੀ ਕੋਈ ਭਰਾ ਆਨਲਾਈਨ ਸੌਦਾ ਕਰਦਾ ਤਾਂ ਵੀ ਕੋਈ ਵੀਡੀਓ ਕਾਲ ਤੇ ਤਸੱਲੀ ਕਰਵਾ ਲਿਆ ਜੀ। ਬਾਰਾਂ ਕਿਲੋ ਦੁੱਧ ਇੱਕ ਲੱਖ ਬਾਈ ਹਜ਼ਾਰ ਡਿਮਾਂਡ ਮੰਗਦੇ, ਇੱਕ ਲੱਖ ਵੀਹ ਹਜ਼ਾਰ ਦੀ ਮਿਲ ਜੂਗੀ। ਸੋ ਚੌਂ ਪਾਸੇ ਚੌਂ ਕੰਨੀਆਂ ਤੋਂ ਪੂਰੀ ਹੈ ਕਰਮਾਂ ਵਾਲੀ, ਕੋਈ ਥਣਾਂ ਦੀ ਵਾਧ ਘਾਟ ਨਹੀਂ। ਜੇਕਰ ਕੋਈ ਉਨੀ ਇੱਕੀ ਗੱਲ ਹੋਵੇ ਤੇ ਵਿੱਚ ਇਹ ਗੱਲ ਦੱਸੀ ਜਾਊਗੀ, ਠੀਕ ਹੈ। ਇਹਦਾ ਬੱਚਾ ਤੁਹਾਨੂੰ ਦਿਖਾ ਦਈਏ ਆਪਾਂ। ਆਹ ਕਾਲੇ ਰੰਗ ਦਾ ਬੱਚਾ ਇਹਦਾ ਹੀ ਹੈ ਜੀ।
ਹਾਂਜੀ ਹਾਂਜੀ, ਛੋਟਾ।
ਆਹ ਲਓ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਆਹ ਬੱਚਾ ਜੇ, ਕੋਈ ਮੇਰਾ ਭਰਾ ਬਾਈਆਂ ਦਾ, ਪੰਜੀਆਂ ਦਾ, ਕੋਈ ਅਠਾਈਆਂ ਸਤਾਈਆਂ ਦਿਨਾਂ ਦਾ ਆ, ਜਿਵੇਂ ਤੁਹਾਡੀ ਸਮਝ ਲੱਗਦੀ ਮੰਨ ਲਿਆ ਜੇ। ਆਹ ਕੱਟਾ ਜੇ ਮਗਰੇ ਦੇ। ਹਾਂ, ਲਵਾ ਕਿਸੇ ਨੇ ਮਾਲੀ ਮੋਹਰਾ ਦੇ ਤੋਂ ਦਿੱਤਾ ਹਨਾ, ਨਹੀਂ ਤੇ ਨੀਲੀ ਦਾ ਬੱਚਾ ਚੰਗਾ ਪਾ ਸਕਦੀ ਮੈਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਅੱਗੇ ਵੀਰ ਨਰਿੰਦਰ, ਆ ਜਿਹੜੀ ਆਪਣੇ ਕੋਲ ਮੈਂ ਆ ਗਈ ਹੈ, ਤੇ ਇਹਦਾ ਕੀ ਵੇਰਵਾ ਜੀ?
ਹਾਂਜੀ ਹਾਂਜੀ। ਇਹਦਾ ਜੀ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਇਹਦਾ ਸਮਾਂ ਅੱਜ ਕਿੰਨਾ?
ਸਮਾਂ ਤਕਰੀਬਨ ਇਹਦੇ ਵੀ ਕੋਈ ਵੀਹ ਬਾਈ ਦਿਨ ਅੱਜ ਹੋ ਹੀ ਗਿਆ ਸੂਈ ਨੂੰ।
ਵੀਹ ਬਾਈ ਦਿਨ ਹੋ ਗਏ ਆ ਜੀ।
ਹਾਂਜੀ ਹਾਂਜੀ।
ਠੀਕ ਆ। ਮਗਰ ਇਹਦੇ ਬੱਚਾ ਕੱਟਾ ਆ ਨੀਲੀ ਦਾ ਆ ਗਿਆ।
ਹਾਂਜੀ, ਇਹਦੇ ਮਗਰ ਵੀ ਕੱਟਾ ਜੀ। ਹਾਂਜੀ ਹਾਂਜੀ।
ਇਹ ਵੀ ਘੱਟੋ ਘੱਟ ਅਠਾਈਆਂ ਤੀਹਾਂ ਦਿਨਾਂ ਦੇ ਏੜ ਗੇੜ ਸੂਈ ਆ।
ਹਾਂਜੀ, ਇਹ ਵੀ ਤਕਰੀਬਨ ਇੱਥੇ ਕੀ ਹੈਗੀ ਆ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ?
ਦੁੱਧ ਦੇ ਥੱਲੇ ਚੌਦਾਂ ਲੀਟਰ ਆ ਜੀ।
ਚੌਦਾਂ ਲੀਟਰ।
ਹਾਂਜੀ।
ਲਓ ਵੀ ਚੌਦਾਂ ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ।
ਅਠਾਈਆਂ ਸਤਾਈਆਂ ਦਿਨਾਂ ਦੀ ਸੂਈ ਹੈ, ਮਹੀਨੇ ਦੇ ਅੰਦਰ ਬਾਹਰ ਹੀ ਸਮਾਂ। ਤੁਹਾਨੂੰ ਬੱਚਾ ਦਿਖਾਵਾਂਗੇ ਆਪਾਂ ਨੀਲੀ ਦਾ ਕੱਟਾ ਮਗਰ। ਤੇ ਸੂਇਆਂ ਦੇ ਵਿੱਚ ਭਾਜੀ ਫੇਸ ਇਹਦਾ ਦਿਖਾਇਓ ਮੂੰਹ ਇਹਨੂੰ।
ਹਾਂਜੀ।
ਆਹ ਲਓ ਜੀ, ਹਾਂ, ਅੱਖਾਂ ਦੋਵੇਂ ਬਿੱਲੀਆਂ ਆ ਗਈਆਂ ਹਨਾ।
ਹਾਂਜੀ ਹਾਂਜੀ।
ਆਹ ਲਓ ਜੀ, ਠੀਕ ਹੈ ਜੀ। ਸੋ ਨੀਲੀ ਦੇ ਵਿੱਚ ਮੰਨ ਲਏ, ਨੀਲੀ ਦੇ ਵਿੱਚ ਕ੍ਰੋਸ ਮੰਨ ਲਏ।
ਸਿੰਘ ਕੁੰਡਾ ਜੀ।
ਬੱਚਾ ਇਹਦੇ ਮਗਰ ਵੀ ਕਰਮ ਵਾਲੀ ਦੇ ਕੱਟਾ ਮਗਰ ਮੇਲ ਕਾਫ ਆ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਵੀਰ?
ਦੁੱਧ ਚੌਦਾਂ ਲੀਟਰ ਹੈ ਜੀ, ਕੋਈ ਤੇਰਾਂ ਹੋਵੇ, ਚੌਦਾਂ ਹੋਵੇ, ਕਿਲੋ ਵੱਧ ਵੀ ਸਕਦਾ, ਘੱਟ ਵੀ ਸਕਦਾ ਜੀ।
ਹਾਂ ਵੀ ਚੰਗਾ ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਹਨਾ।
ਹਾਂਜੀ ਹਾਂਜੀ।
ਲਓ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੇ ਇਸ ਵਕਤ ਚੱਲਣ ਡਈ ਆ।
ਪੂਰੇ। ਹਾਂਜੀ ਹਾਂਜੀ।
ਆਪਦੇ ਬਿਲਕੁਲ ਪੀਕ ਤੇ ਕਰਮ ਵਾਲੀ ਆ ਗਈ ਆ, ਠੀਕ ਆ ਜੀ। ਜਿਵੇਂ ਅੱਜ ਅਠਾਈ ਸਤਾਈ ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਤੇ ਚੋਣ ਚਵਾ ਦੀ ਐਨ ਪੋਲੀ ਹੈ ਬਰਾਬਰ ਪੂਰਾ।
ਪੋਲੀ ਬਿਲਕੁਲ ਜੀ, ਪੋਲੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀਰੇ ਖੋਲ ਕੇ ਦਿਖਾ ਦਈਏ। ਇਹ ਵੀ ਦੋ ਸੌ ਤੇਰਾਂ ਚੌਦਾਂ ਕਿਲੋ ਤੇ ਚੱਲਣ ਡਈ ਆ। ਸੋ ਅਠਾਈਆਂ ਸਤਾਈਆਂ ਦਿਨਾਂ ਦੀ ਸੂਈ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਕੱਦ ਕੁੱਦ ਇਸ ਮਹਿ ਦਾ ਜੇਕਰ ਗੱਲ ਕਰੀਏ ਮੀਡੀਅਮ ਤੋਂ ਪਲੱਸ ਹੀ ਆ। ਬਾਕੀ ਯਾਰ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ। ਤੇ ਜੇਕਰ ਦੁੱਧ ਚੰਗਾ ਕਰਮ ਵਾਲੀ ਦੇ ਪਸ਼ੂ ਜਿਹੜਾ ਖੁਰਦਾ, ਠੀਕ ਆ ਜੀ, ਉਹਦੀ ਸਿਹਤ ਥੋੜੀ ਜੀ ਨਾਰਮਲ ਹੀ ਹੁੰਦੀ ਆ। ਤੇ ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਤਾਰ ਕੇ ਦਿਖਾ ਦਿੰਨੇ ਆ। ਚੱਡੇ ਲੇਵੇ ਦੀ ਵੇਖਿਓ ਜੀ, ਬਾ ਕਮਾਲ ਹੀ ਆ ਕਰਮ ਵਾਲੀ ਦੀ, ਠੀਕ ਆ ਜੀ। ਸੋ ਨਾਰਮਲੀ ਆਪਾਂ ਇਹੋ ਜਿਹਾ ਹਵਾਨਾ ਚੱਡਾ ਵੇਖ ਕੇ ਕਹਿੰਦੇ ਆ ਵੀ ਵਿਰਲ ਵੰਡ ਵੇਖੋ, ਵੀ ਕਈ ਵਾਰ ਮਹਿੰਗੀ ਤੋਂ ਮਹਿੰਗੀ ਮੱਝ ਵੀ ਲੈ ਲਈਏ ਤੇ ਕਈ ਵਾਰ ਵਿਰਲ ਵੰਡ ਇਹੋ ਜਿਹਾ ਚੱਡਾ ਨਹੀਂ ਮਿਲਦਾ ਹੈਗਾ। ਤੇ ਬਾਰਾਂ ਤੇਰਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ। ਆਹ ਕਰੋ ਚੈੱਕ, ਠੀਕ ਆ ਜੀ। ਬਿਲਕੁਲ ਸਿੰਗਲ ਹੱਡੀ ਹੱਡੀ ਦੇ ਵਿੱਚ ਪਤਲੇ ਪਿੰਡੇ ਦੀ ਆ।
ਹਾਂਜੀ ਹਾਂਜੀ।
ਤੇ ਥਣ ਵੇਖੋ ਕਰਮ ਵਾਲੀ ਨੂੰ ਦੋਹਰਾ ਥਣ ਲੱਗਾ, ਠੀਕ ਆ ਜੀ। ਕਿਸੇ ਰਕਮ ਦੀ ਭੂਰ ਛੱਟੇ ਵਾਲੀ ਗੱਲਬਾਤ ਨਹੀਂ ਗੀ। ਸੋ ਤੇਰਾਂ ਚੌਦਾਂ ਕਿਲੋ ਦੀ ਇਹ ਮਾਲਕਣ ਆ। ਦੇਖੋ ਠੀਕ ਆ। ਅੱਛਾ, ਕੀ ਮੁੱਲ ਕਰਾਂਗੇ ਕਰਾਂਗੇ ਇਹਦਾ ਜੀ?
ਮੁੱਲ ਜੀ ਇਹਦਾ ਇੱਕ ਦਸ ਕਰਦੇ ਆ।
ਹਾਂ।
ਹਾਂਜੀ, ਜਿਹੜੀ ਦੇ ਦੇਣੀ ਉਹ ਆਪਾਂ ਇੱਕ ਛੇ ਦੀ ਦੇ ਦਿਆਂਗੇ।
ਇੱਕ ਛੇ ਦੀ।
ਹਾਂਜੀ, ਕਿਉਂ ਲਿੱਸੀ ਥੋੜੀ ਮੱਝ ਨਾ ਹੁੰਦੀ ਤੇ।
ਹਾਂ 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 ਹਾਂ।
ਹਾਂਜੀ ਹਾਂਜੀ।
ਲਓ ਵੀ ਇੱਕ ਦਸ ਮੁੱਲ ਤੇ ਇੱਕ ਛੇ ਲੈਣ ਦੇਣਾ, ਠੀਕ ਆ। ਤੇ ਬਾਕੀ ਮੱਝ ਤੁਸੀਂ ਦੇਖ ਲਈ ਆ।
ਹਾਂਜੀ, ਚੌਦਾਂ ਲੀਟਰ ਦੁੱਧ ਆ ਜੀ ਪੂਰਾ ਪੂਰਾ ਡਾ ਕੰਡੇ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਚੌਦਾਂ ਕਿਲੋ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ ਵੀ ਚੌਦਾਂ ਕਿਲੋ ਇਹਦੇ ਥੱਲੇ ਦੁੱਧ। ਆਹ ਕੱਟਾ ਆ ਗਿਆ ਜੀ ਮਗਰ, ਨੀਲੀ ਦਾ ਕੱਟਾ, ਠੀਕ ਆ ਜੀ। ਕੱਟਾ ਭਾਜੀ ਇਹਨੂੰ ਮਾੜਾ ਕਰਿਆ ਜੀ।
ਉਹ ਚੋਕਰ ਜਿਹਾ ਮੋੜਨ ਨਹੀਂ।
ਠੀਕ ਹੈ ਜੀ। ਓਕੇ, ਇੱਧਰ ਇੱਕ ਭਾਜੀ ਆਪਣੇ ਕੋਲ ਜਿਹੜੀ ਆ ਝੋਟੀ ਆ ਜਾਂਦੀ ਹੈ ਅੱਗੇ, ਇਹ ਵੀ ਤੁਸੀਂ ਦੱਸਿਆ ਵੀ ਤਾਜ਼ੀ ਸੂਈ ਹੈ,
ਹਾਂਜੀ ਹਾਂਜੀ। ਤਾਜ਼ੀ ਜੀ, ਇਹ ਰਾਤੀ ਸੂਈ ਹੈ ਜੀ।
ਰਾਤ ਹੀ ਸੂਈ ਆ।
ਹਾਂਜੀ ਹਾਂਜੀ।
ਮਗਰ ਇਹਦੇ ਕੱਟੀ ਕੱਟਾ ਜੀ,
ਨਹੀਂ, ਇਹ ਮਰ ਕਟਾ ਜੀ।
ਮੇਲ ਕਾਫ ਆ ਗਿਆ। ਲਓ ਜੀ, ਇਹਦੇ ਮਗਰ ਮੇਲ ਕਾਫ ਆ ਤੇ ਇਹ ਝੋਟੀ ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਰਾਤ ਹੀ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੇ ਕੋਲ ਇੱਥੇ ਸੂਈ ਹੈ ਜੀ, ਪਿੱਛੋਂ ਆਪਾਂ ਲਿਆਂਦੀ ਸੂਈ ਸੂਈ?
ਹਾਂਜੀ ਹਾਂਜੀ। ਨਹੀਂ, ਇਹ ਸੂਈ ਸਵਾਈ ਆਪਾਂ ਲਿਆਂਦੀ ਆ।
ਠੀਕ ਹੈ, ਜੇ ਜੁਰ ਪਾ ਪੈ ਗਈ ਹੈ ਨਾ।
ਪੈ ਗਈ ਓਕੇ ਜੀ, ਜੇਰ ਜੋਰ ਸਭ ਕੁਛ ਓਕੇ ਹੈ ਜੀ।
ਠੀਕ ਹੈ ਜੀ। ਸੂਬਿਆਂ ਦੇ ਵਿੱਚ ਹੋਊਗੀ ਇਹ ਕਿੰਨਵਾਂ, ਦੂਜਾ ਕਿ ਤੀਜਾ?
ਨਹੀਂ, ਪਹਿਲਾਂ ਹੀ ਦੱਸ ਦਿਓ ਜੀ।
ਪਹਿਲਾਂ ਨਾ ਥੋੜਾ ਪੁੱਜ ਕੇ ਬਣੀ ਹੈ ਨਾ, ਪੁੱਜ ਕੇ ਬਣੀ।
ਹਾਂਜੀ ਹਾਂਜੀ, ਥੋੜਾ ਜਿਹਾ ਪੱਕ ਕੇ ਸੂਈ ਆ। ਹਾਂਜੀ ਹਾਂਜੀ।
ਲਓ ਵੀ ਪਹਿਲਾ ਸੂਆ ਦੋਸਤੋ ਝੋਟੀ ਆ ਤੇ ਕੱਦ ਬਹੁਤ ਪੂਰਾ ਵੱਡਾ, ਤੇ ਕੱਲ ਸੂਈ ਆ, ਠੀਕ ਹੈ। ਜੈਜੂਰ ਪ੍ਰੋਪਰ ਪਈ ਇਹਦੀ। ਬਾਕੀ ਇਧਰੋਂ ਤੁਹਾਨੂੰ ਇੱਕ ਵਾਰੀ ਢਾਂਚਾ ਢੂੰਚਾ ਆਪਾਂ ਝੋਟੀ ਦਾ ਦਿਖਾ ਦਈਏ। ਚੌੜਾ ਪਿੱਠ ਪੁੱਠਾ, ਥੋੜਾ ਜਿਹਾ ਪੱਕ ਕੇ ਕੇਰਾਂ ਪਸ਼ੂ ਪੁੱਜ ਕੇ ਬਣਦਾ ਸੌਰ ਦਾ, ਠੀਕ ਆ ਜੀ। ਤੇ ਸੂੰਦਾ ਵੀ ਲੇਟ ਹੀ ਆ, ਤੇ ਉਸ ਅਕੋਰਡਿੰਗ ਤੁਸੀਂ ਆ ਕਰੋ ਨਰਕ ਪਰਖਾ ਆਪਦੀ। ਆਹ ਵੇਖੋ, ਬਹੁਤ ਸੋਹਣਾ ਚੱਡਾ ਲੇਵਾ। ਕਰ ਲਈ ਇੱਕ ਅੱਧੀ ਡੰਗ ਦੀ ਚਵਾਈ ਆਪਾਂ ਇੱਥੇ ਆਣ ਕੇ ਜੀ?
ਹਾਂਜੀ ਹਾਂਜੀ, ਕੀਤੀ ਚਵਾਈ ਜੀ, ਆਪਦੇ ਹੱਥੀਂ ਕੀਤੀ ਇੱਕ ਦੀ।
ਠੀਕ ਹੈ।
ਕਿਉਂ ਮੁੜ ਕੇ ਕਈ ਵਾਰ ਹੁੰਦਾ ਵੀ ਥੱਲੇ ਫਲ ਨਹੀਂ ਪਹਿਲੇ ਨਾ ਪੈਣ ਦਿੰਦੀਆਂ, ਕਈ ਵਾਰ ਚੋਣ ਦਾ ਹੀ ਹੋ ਜਾਂਦਾ ਵਾਧਾ ਘਾਟਾ ਫਿਰ, ਤਦ ਕਰਕੇ ਚਵਾਈ ਕਰਕੇ ਲਿਆਂਦੀ ਜੀ।
ਨਾ ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ, ਠੀਕ ਆ ਜੀ।
ਹਾਂਜੀ।
ਸੋ ਬਾਕੀ ਦੋ ਚਾਰ ਕੋਈ ਮਗਰ ਪੂਛ ਤੇ ਵਾਲ ਵਾਈਟ ਤੁਹਾਨੂੰ ਮਿਲਣਗੇ, ਬਾਕੀ ਓਵਰਆਲ ਸਾਰੀ ਬਲੈਕ ਆ। ਮੱਥੇ ਤੋਂ ਜੇਕਰ ਆਪਾਂ ਗੱਲ ਕਰੀਏ ਐਂਡ ਤੱਕ ਪੂਛ ਤੱਕ ਤੇ ਓਵਰਆਲ ਸਾਰੀ ਬਲੈਕ ਆ, ਠੀਕ ਆ। ਇਧਰੋਂ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾਈਏ। ਆ ਲਓ ਜੀ, ਲਿਆਓ ਵੀਰ, ਖੋਲੋ ਇਹਨੂੰ।
ਜਿਵੇਂ ਪਹਿਲਾ ਸੂਆ ਸੂਈ ਹੈ, ਬਾਕੀ ਮਿਲਦੀ ਮੁਲਦੀਆਂ ਬੱਚੇ ਤੇ ਖੁਸ਼ ਹੋ ਕੇ ਵਧੀਆ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ, ਨਹੀਂ ਤਾਂ ਜ਼ਿਆਦਾਤਰ ਕੋਈ ਪਹਿਲੇ ਸੂਏ ਝੋਟੀ ਕੀ ਔਲ ਊਲ ਨਾ ਕਰਦੀ ਹੋਵੇ, ਉਹ ਗੱਲਬਾਤ ਆ ਕਿਸੇ।
ਨਹੀਂ, ਉਹ ਗੱਲ ਨਹੀਂ ਹੈਗੀ।
ਲਓ ਜੀ, ਮਿਲਦੀ ਬਿਲਕੁਲ ਖੁਸ਼ ਹੋ ਕੇ ਆ, ਠੀਕ ਆ ਜੀ।
ਹਾਂਜੀ, ਬੱਚਾ ਭਾਵੇਂ ਇਸ ਤਰ੍ਹਾਂ ਛੱਡ ਦਈਏ, ਖਲੋ ਜਾਊਗੀ ਝੋਟੀ।
ਸੋ ਬੱਚਾ ਜਿੱਥੇ ਮਰਜ਼ੀ ਮੇਰਾ ਭਰਾ ਛੱਡ ਦਿਆ ਜੇ, ਉੱਥੇ ਬਿਲਕੁਲ ਐ ਲੱਤਾਂ ਗੱਡ ਕੇ ਮਿਲਦੀ ਆ। ਕਈ ਵਾਰ ਪਹਿਲਾਂ ਨੂੰ ਝੋਟੀਆਂ ਦੇ ਮਨ ਦੇ ਵਿੱਚ ਕਿਸੇ ਦੇ ਡਾਊਟ ਨਾ ਆ ਜੇ ਤੇ ਪਹਿਲਾ ਸੂਆ ਸੂਈ ਹੈ ਖਰੇ। ਬਾਕੀ ਚੋਚ ਪਾ ਕੇ ਇੱਥੇ ਤੁਸੀਂ ਵੇਖ ਹੀ ਲੈਣੀ ਆ। ਠੀਕ ਆ ਜੀ। ਮਗਰ ਇਹਦੇ ਕੱਟੀ ਸੀ ਨਾ, ਕੱਟਾ ਮਗਰ ਆ।
ਨਹੀਂ, ਕੱਟਾ ਜੀ। ਹਾਂਜੀ ਹਾਂਜੀ।
ਬੱਚਾ ਠਾ ਦੀ ਛੋਟੇ ਵੀਰ,
ਬੱਚਾ ਠਾ ਦੇ ਤੇ।
ਆ ਲਓ ਜੀ। ਠੀਕ ਆ ਜੀ। ਸੋ ਨਾੜੂ ਨਾਲ ਆ ਬੱਚੇ ਦੇ, ਕੱਟਾ ਮਗਰ ਆ, ਮੇਲ ਕਾਫ, ਠੀਕ ਆ। ਸੋ ਝੋਟੀ ਪਹਿਲਾ ਸੂਆ ਸੂਈ ਏ, ਸੋ ਬੌਲੇ ਤੇ ਇੱਥੇ ਆਉਣ ਤੋਂ ਬਾਅਦ ਇੱਕ ਅੱਧੇ ਡੰਗ ਦੀ ਚਵਾਈ ਵੀਰ ਹੋਣਾ ਨੇ ਕੀਤੀ, ਠੀਕ ਹੈ। ਉਸ ਅਕੋਰਡਿੰਗ ਜਿਹੜੀ ਗੱਲਬਾਤ ਆਪਾਂ ਕਰਦੇ ਪਏ। ਤੇ ਬੌਲਾ ਵੈਸੇ ਕਿੰਨਾ ਕੁ ਨੋਟ ਨੋਟ ਕੀਤਾ ਕੋਈ ਇਹਦਾ?
ਬਹੁਤਾ ਜੀ ਸੱਤ ਕੁ ਲੀਟਰ ਬੌਲਾ ਇਹ ਥੱਲੇ ਚੋਇਆ ਜੀ।
ਸੱਤ ਕੁ ਲੀਟਰ ਹੈਗਾ ਨਾ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਝੋਟੀ ਥੱਲੇ ਸੱਤ ਲੀਟਰ ਬੌਲਾ ਇਸ ਵਕਤ ਮੌਜੂਦ ਆ, ਠੀਕ ਆ ਜੀ। ਤੇ ਕੱਦ ਕੁੱਦ ਪੂਰਾ ਵੱਡਾ, ਕੋਈ ਵੀ ਸੱਜਣ ਆਪਣਾ ਆ ਰਿਹਾ, ਠੀਕ ਆ ਜੀ, ਇੱਕ ਆਈਡੀਆ ਲਾ ਕੇ ਆਇਓ ਵੀ ਕੱਦ ਵੱਡਾ ਝੋਟੀ ਦਾ, ਕੋਈ ਛੋਟੇ ਕੱਦ ਦੀ ਨੀ ਗੀ। ਰਾਜੀ ਆ ਪੂਰੀ, ਕਰਮਾਂ ਵਾਲੀ, ਸੰਭੀ ਸੰਭਾਲੀ ਆ ਪੂਰੀ। ਤੇ ਇਹ ਵੀਰ ਨਰਿੰਦਰ ਕਿੰਨੇ ਦੀ ਦਿੱਤੀ ਜਾਊ ਅੱਜ?
ਇਹ ਆ ਮੁੱਲ ਜੀ ਇੱਕ ਪੱਚੀ ਕਰਦੇ ਆ, ਬਾਕੀ ਚਲੋ ਕੋਈ ਦੋ ਹਜ਼ਾਰ ਘੱਟ ਲੈ ਲਾਂਗੇ।
ਹਾਂਜੀ, ਇੱਕ ਪੱਚੀ ਚੋਂ ਦੋ ਹਜ਼ਾਰ ਘੱਟ, ਲੈਸ ਚੋਂ ਲੈਸ ਕਰਕੇ ਕਿੰਨੇ ਦੀ ਦਿੱਤੀ ਜਾਵੇ?
ਹਾਂਜੀ ਹਾਂਜੀ। ਬਾਈ ਦੀ ਦੇ ਦਿਆਂਗੇ।
ਬਾਈ ਦੀ।
ਹਾਂਜੀ
ਲਓ ਵੀ ਇੱਕ ਲੱਖ ਬਾਈ ਹਜ਼ਾਰ ਦੀ ਦੋਸਤੋ ਇਹ ਝੋਟੀ ਵੀਰਾਂ ਦਾ ਵੀ ਦਵਾਂਗੇ ਆਪਾਂ। ਪਹਿਲਾ ਸੂਆ ਝੋਟੀ ਆ, ਬਾਕੀ ਥਣ ਬਹੁਤ ਸੋਹਣੇ, ਮੁੱਠੀ ਮੁੱਠੀ ਥਣ ਆ ਤੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ, ਠੀਕ ਆ ਜੀ। ਕੱਲ ਦੀ ਸੂਈ ਆ, ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਆ। ਬਹੁਤ ਵਧੀਆ ਚੰਗੀ ਝੋਟੀ ਆ, ਥਣਾ ਤੋਂ ਦੀ ਵਿਰਲ ਵੰਡ ਚੰਗੀ ਆ। ਹਾਂ ਠੀਕ ਆ ਜੀ। ਇੱਕ ਆਪਣੇ ਕੋਲ ਇੱਧਰ ਨਾਗ ਆ ਗਿਆ, ਬਿਲਕੁਲ ਹੌਲੇ ਭਾਅ ਦੀ ਇੱਕ ਵਹਿੜ ਤੁਸੀਂ ਆਂਦੇ ਸੀ ਵੀ ਚਲੋ ਆਪਾਂ ਸੇਲ ਕਰ ਦਿੰਨੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਸ਼ਹਿਰ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕ੍ਰੋਸ ਅੰਗ ਦੇ ਵਿੱਚ ਵੀਰ ਨਰਿੰਦਰ ਆ ਗਈ ਹੈ। ਕਿੰਨਾ ਕੁ ਦੁੱਧ ਇਹਦੇ ਥੱਲੇ ਹੁਣ?
ਦੁੱਧ ਦੇ ਥੱਲੇ ਦਸ ਕੁ ਲੀਟਰ ਹੈਗਾ।
ਦਸ ਕੁ ਲੀਟਰ।
ਹਾਂਜੀ ਹਾਂਜੀ।
ਠੀਕ ਆ। ਬਾਕੀ ਥਣ ਥੁਣ ਪ੍ਰੋਪਰ ਸਾਰੇ
ਥਾਣੇ ਇੱਕ ਦੇ ਵਿੱਚ ਥੋੜੀਆਂ ਧਾਰਾਂ ਘੱਟ, ਕਿਉਂ ਵੀਰਾਂ ਨੂੰ ਦੱਸਿਆ ਚੰਗਾ ਹੁੰਦਾ।
ਆ। ਮਗਰਲੇ ਚੋਂ
ਹਾਂਜੀ, ਮਗਲੇ ਬਾਅਦ ਚ ਲਾਮਾ ਮਾੜਾ ਵਾ।
ਬਹਿਣੀ ਵਾਲਾ ਮਗਰਲਾ ਹੈ।
ਹਾਂਜੀ ਹਾਂਜੀ। ਕਿਉਂ ਥੋੜਾ ਹੀ ਫਰਕ ਮਾਲਾ, ਕੋਈ ਪੰਦਰਾਂ ਕੇ ਧਾਰਾਂ ਦਾ ਹੈਗਾ ਫਰਕ ਆ, ਜਿਹੜੀ ਚੀਜ਼ ਹੈਗੀ ਉਹ ਆਪਾਂ ਹੈਗੀ ਦੱਸਾਂਗੇ।
ਠੀਕ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਇੱਕ ਬਹਿਣੀ ਵਾਲਾ ਨਾ ਜਿਹੜਾ ਮਾਰ ਆਹ ਆੜ।
ਬਹਿਣੀ ਵਾਲਾ ਆਵੇ ਇੱਧਰਲੀ ਸਾਈਡ ਤੇ ਦਿਖਣ ਦਿਓ। ਹਾਂਜੀ ਹਾਂਜੀ।
ਲਓ ਜੀ, ਇੱਕ ਬਹਿਣੀ ਆ ਜਿਹੜਾ ਤੁਸੀਂ ਮਗਰਲਾ ਥਣ, ਠੀਕ ਆ।
ਮਗਰਲਾ ਥਣ।
ਇਹਦੇ ਵਿੱਚੋਂ ਕੋਈ ਦਸ ਪੰਦਰਾਂ ਧਾਰਾਂ ਦਾ ਫਰਕ ਵੀਰ ਦੱਸਣ ਡਿਆ ਵੀ ਦਸ ਪੰਦਰਾਂ ਧਾਰਾਂ ਘੱਟ ਆ, ਠੀਕ ਆ, ਦਸ ਪੰਦਰਾਂ ਧਾਰਾਂ। ਵੈਸੇ ਦੁੱਧ ਦਸ ਕਿਲੋ ਹੀ ਇਹਦੇ ਥੱਲੇ, ਠੀਕ ਆ ਜੀ, ਨੌ ਦਸ ਕਿਲੋ ਦੁੱਧ ਆ।
ਹਾਂਜੀ ਹਾਂਜੀ।
ਤੇ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਤਕਰੀਬਨ ਜੀ ਮਹੀਨਾ ਕੁ ਹੋ ਹੀ ਗਿਆ ਐਵੇਂ। ਵੱਛੀ ਮਗਰ ਬੜੀ ਸੋਹਣੀ ਵੱਛੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਮਗਰ ਵੱਛੀ ਆ ਗਈ ਹੈ, ਠੀਕ ਆ ਜੀ। ਆਹ ਦੇਖੋ, ਆ ਉਹ ਸਾਰੀ ਵੀਡੀਓ 'ਚ ਖੜੀ ਰਹੀ ਤੇ ਹੁਣ ਬਹਿ ਗਈ ਜਦੋਂ ਵਾਰੀ ਆਈ ਇਹਦੀ।
ਇਹ ਸ਼ਹਿਰ ਵੱਛੀ ਆ।
ਹੈਂ।
ਇਹ ਦੋ ਦਿਨ ਜ਼ਿਆਦਾ ਛੱਡੀ ਦਾ ਇਹ।
ਹਾਂ, ਚਲੋ ਬੱਚਾ ਚੰਗਾ ਮਗਰ ਹਨਾ, ਕੋਈ ਚੰਗੀ ਸਾਂਭ ਸੰਭਾਲ ਕਰ ਲਵੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੋ ਮਹੀਨੇ ਕੁ ਦਾ ਬੱਚਾ ਮੇਰਾ ਵੀਰ ਕੋਈ ਵੀ ਆਈਡੀਆ ਲਾ ਲਓਗੇ ਤੁਸੀਂ, ਬੱਚਾ ਮਹੀਨੇ ਕੁ ਦਾ ਮੰਨ ਕੇ ਸੌਦਾ ਕਰ ਲਿਆ ਜੀ। ਤੇ ਇਹਦਾ ਵੀਰ ਨਰਿੰਦਰ ਮੁੱਲ ਦੱਸ ਦਈਏ, ਉਸ ਤੋਂ ਬਾਅਦ ਆਪਾਂ ਤੋੜ ਕੇ ਵਿਖਾ ਦਿੰਦੇ ਆ।
ਮੁੱਲ ਇਹਦਾ ਜੀ ਬਾਈ ਕਰਦੇ, ਵੀਹ ਦੀ ਦੇ ਦਿਆਂਗੇ।
ਵੀਹ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ ਬਾਈ ਹਜ਼ਾਰ ਮੁੱਲ ਆ ਤੇ ਵੀਹ ਹਜ਼ਾਰ ਦੀ ਇਹ ਮਿਲ ਜੂਗੀ। ਠੀਕ ਹੈ ਜੀ।
ਮਗਰ ਵੱਛੀ ਆ।
ਠੀਕ ਆ, ਮਗਰ ਵੱਛੀ ਆ। ਦੁੱਧ ਦਸ ਦਾ ਨੌ ਮੰਨ ਕੇ ਕੋਈ ਕਰ ਲੇ ਕਿ ਨੌ ਤੋਂ ਦਸ।
ਹਾਂਜੀ, ਇਹ ਸ਼ਾਇਦ ਨਹੀਂ, ਦਸ ਹੀ ਪੱਕਾ ਦਿਆਂਗੇ, ਗਰੰਟੀ ਵਾਲਾ। ਹਾਂਜੀ ਹਾਂਜੀ, ਦਸ ਹੈਗਾ, ਦਸ ਹੀ ਆਪਾਂ ਦੱਸਾਂਗੇ।
ਠੀਕ ਆ ਜੀ, ਬਿਲਕੁਲ। ਲਓ ਵੀ ਦਸ ਹੀ ਕਿਲੋ ਦੁੱਧ ਤੇ ਮੁੱਲ ਤੁਹਾਨੂੰ ਦੱਸ ਹੀ ਦਿੱਤਾ ਬਾਈ ਹਜ਼ਾਰ। ਠੀਕ ਆ ਜੀ, ਵੀਹ ਹਜ਼ਾਰ ਦੀ ਹਾਂ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਚੋ ਕੇ ਲਿਆਂਦੀ ਆ।
ਅੱਛਾ, ਅੱਜ ਹੀ ਆਈ ਆ ਹੁਣੇ?
ਹਾਂਜੀ, ਅੱਜ ਹੀ ਅੱਜ ਹੀ ਆਈ, ਤਦ ਕਰਕੇ ਪੂਰੀ ਬਣੀ ਨਹੀਂ, ਦੱਖ ਨਹੀਂ ਦਿੰਦੀ।
ਆ ਬਿਲਕੁਲ ਬਿਲਕੁਲ ਬਿਲਕੁਲ, ਥੋੜੀ ਲੇਟ ਲੂਟ ਚਵਾਈ ਕੀਤੀ ਹੈ
ਹਾਂਜੀ ਹਾਂਜੀ। ਵੀ ਲੇਟ ਚੋ ਕੇ ਲਿਆਂਦੀ, ਤਕਰੀਬਨ ਬਾਰਾਂ ਕੁ ਵਜੇ ਗਏ ਤੇ ਸੌਦਾ ਬਣ ਗਿਆ ਤੇ ਅਸੀਂ ਚੱਲ ਨਾਲ ਲਈ ਜਾਂਦੇ, ਮੱਝਾਂ ਲਈਆਂ ਉਹਨਾਂ ਕੋਲੋਂ ਤੇ ਉਹਨਾਂ ਕਿਹਾ ਵੇਖ ਲਓ ਇਹ ਵੀ, ਤੇ ਅਸੀਂ ਚੱਲ ਇੱਕ ਆਪ ਦਾ ਸ਼ੱਕ ਕੱਢ ਲਈਏ।
ਨਾ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਵੈਸੇ ਓਵਰਆਲ ਜਿੰਨੀ ਹੈ ਸਾਰੀ ਸਾਫ ਸੁਥਰੀ ਆ। ਧਾਰਾਂ ਜਿਹੜੀਆਂ ਕੋਈ ਦਸ ਪੰਦਰਾਂ ਦਾ ਫਰਕ ਉਹ ਤੁਹਾਨੂੰ ਦੱਸ ਦਿੱਤਾ। ਦਸ ਕਿਲੋ ਦੁੱਧ ਮਗਰ ਵੱਛੀ ਆ। ਵੀਹ ਹਜ਼ਾਰ ਦਾ ਤੁਹਾਡਾ ਜਿਹੜਾ ਨਗ ਤੁਹਾਨੂੰ ਇਹ ਮਿਲ ਜੂਗਾ। ਤੇ ਵੀਰ ਨਰਿੰਦਰ ਲਿਆਓ ਚਾਰ ਕੁ ਕਦਮ ਐਨੂੰ ਤੋੜ ਕੇ ਦਿਖਾਈਏ। ਸੋ ਬਾਕੀ ਹੌਲੇ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ। ਠੀਕ ਆ ਜੀ। ਥੋੜੇ ਪੈਸੇ ਕਈ ਵਾਰ ਭਰਾਵਾਂ ਨੇ ਲਾਉਣੇ ਹੁੰਦੇ ਆ, ਬਿਲਕੁਲ ਉਹਨਾਂ ਦੇ ਮਤਲਬ ਦੀ ਸ਼ੈ ਆ। ਠੀਕ ਆ ਜੀ। ਲਓ ਵੀ ਦੋਸਤੋ, ਇਹ ਅੱਜ ਨਗ ਨੇ ਭਾਜੀ ਨਰਿੰਦਰ ਸਿੰਘ ਹੁਣਾਂ ਦੇ ਕੋਲ ਸੱਤ ਨਗ ਤੁਹਾਨੂੰ ਦਿਖਾਤੇ ਆ, ਚਾਰ ਵਹਿੜਾਂ ਤੇ ਤਿੰਨ ਮੱਝਾਂ, ਸਾਰੇ ਪਸ਼ੂ ਸੋਏ ਸੁਆਏ ਆ।
ਹਾਂਜੀ ਹਾਂਜੀ।
ਇੱਕ ਤੋਕੜ ਗੱਭਣ ਨਗ ਤੁਹਾਨੂੰ ਦਿਖਾਇਆ ਜਿਹੜੀ ਜਰਸੀ ਬਰੀਡ ਦੇ ਵਿੱਚ ਵਹਿੜ। ਬਾਕੀ ਮਾਲ ਸਾਰਾ ਸਾਫ ਸੁਥਰਾ। ਸੋ ਚਾਹਵਾਨ ਭਰਾ ਆਪਣੇ, ਠੀਕ ਆ ਜੀ, ਪਸ਼ੂ ਖਰੀਦਣ ਦੇ ਧਿਆਨ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਜੇ। ਤੇ ਬਾਕੀ ਮਾਲ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕੋਈ ਪੰਜ ਸੱਤ ਅੱਠ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਠੀਕ ਆ ਜੀ, ਡੇਲੀ ਰੂਟੀਨ ਦੇ ਵਿੱਚ। ਇੱਕ ਭਾਜੀ ਨਰਿੰਦਰ ਸਿੰਘ ਜੀ ਆਪਣੇ ਸੰਪਰਕ ਨੰਬਰ ਕਰ ਦਈਏ ਸਾਂਝੇ।
ਨੰਬਰ ਆਪਣਾ ਇਹ ਨੜਿਨਵੇਂ ਇੱਕ ਅੜਤਾਲੀ ਅਠਾਸੀ ਚਾਰ ਉੱਨੀ,
ਹਾਂ ਠੀਕ ਹੈ ਜੀ,
ਨੜਿਨਵੇਂ ਇੱਕ ਅੜਤਾਲੀ ਅਠਾਸੀ ਚਾਰ ਉੱਨੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਐਨੀਮਲ ਜਿਹੜੇ ਇਹ ਨਗ ਤੁਹਾਨੂੰ ਦਿਖਾਉਣੇ ਸੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।